ਹਾਂਜੀ ਸਤਿ ਸ੍ਰੀ ਅਕਾਲ ਜੀ ਹਾਰਿਆਂ ਨੂੰ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ ਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਵਤਪੁਰ ਤਹਿਸੀਲ ਰਾਮਪਰਾ ਫੂਲ ਤੇ ਜਿਹਨਾਂ ਨੂੰ ਮਠੰਡਾ ਪੈ ਜਾਂਦਾ ਸਾਹਮਣੇ ਤੁਸੀਂ ਦੋ گاਮਾਂ ਦੇਖ ਸਕਦੇ ਹੋ ਛੋਟੇ ਮੁੱਲ ਦੇਗਾ ਤੇ ਇਹ ਦੋਵੇਂ ਬਕਾਊ ਆ ਗਏ ਤੇ ਜਿਹੜੀ ਇੱਧਰ ਇਹ ਵੱਡੇ ਕੱਦ ਕਾੜ ਦੇ ਵਿੱਚ ਪਹਿਲੇ ਨੰਬਰ ਤੇ ਉਹਨੂੰ ਦਿਖਾਉਨੇ ਆਂਗੇ ਬੇਲ ਬੂਲ ਚੰਗੀ ਹੈ ਇਹਦੀ ਕੱਦ ਕਾੜ ਵੀ ਚੰਗੇ ਦੇ ਵਿੱਚ ਆ ਛੋਟੇ ਮੋਲਦੀਆਂ ਗਈਆਂ ਤੇ ਕਾਫੀ ਡਿਮਾਂਡ ਆ ਰਹੀ ਸੀਗੀ ਵੀ ਛੋਟੇ ਮੋਲਦੇ ਵੀ ਵਿੱਚ ਤੁਸੀਂ ਪਸ਼ੂ ਲੈ ਕੇ ਆਓ ਹਨਾ ਤੇ ਆਪਾਂ ਇਹ ਦੋ گاਵਾਂ ਲੈ ਕੇ ਆਏ ਆਂਗੇ ਤੇ ਦੋਨਾਂ ਚੋਂ ਤੁਹਾਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ ਦੋਮਾਂ ਚੋਂ ਜਾਂ ਦੋਵੇਂ ਹੀ ਪਸੰਦ ਆਉਂਦੀਆਂ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ ਤੇ ਪਹਿਲੇ ਨੰਬਰ ਵਾਲੀ ਇਹ ਤਾਜੀ ਸੂਈ ਵੀ ਹੈਗੀ ਇਹਨੂੰ 4-5 ਦਿਨ ਤਕਰੀਬਨ ਸੂਈ ਨੂੰ ਹੋਗੇ ਤੇ ਬੱਚਾ ਬੱਛੀ ਆ ਇਹਦੇ ਨਾਲ ਦੇਖ ਸਕਦੇ ਹੋ ਤੁਸੀਂ ਨਾੜਗਾ ਵੀ ਨਾਲ ਆਗਾ ਤੇ ਸੋਹਣੀ ਬੱਛੀ ਹੈਗੀ ਦੁੱਧ ਦੱਸ ਤੂੰ 11 ਲੀਟਰ ਆਗਾ ਤੇ ਬਾਕੀ گاਵਾ ਦਾ ਸੇਵਾ ਸਰਤੇ ਹੁੰਦਾਗਾ ਦੁੱਧ ਵੱਧ ਵੀ ਸਕਦਿਆਂ ਤੇ ਜੇ ਸੇਵਾ ਘੱਟ ਕਰਾਂਗੇ ਤਾਂ ਇਹਨਾਂ ਨੇ ਘੱਟ ਵੀ ਜਾਣਾ ਤੇ ਬਾਕੀ ਥਾਂ ਲੇਵੇ ਦੀ ਸਾਫ ਆ ਤੇ ਇੱਕ ਪਾਸੇ ਤੋਂ ਥੋੜਾ ਜਿਹਾ ਇੱਕ ਥਾਂ 'ਚ ਦੁੱਧ ਥੋੜਾ ਜਿਹਾ ਘੱਟ ਆਗਾ ਉਹ ਸਾਹਮਣੇ ਤੁਹਾਨੂੰ ਕਲੀਅਰ ਦਿਂਦਾ ਹੁਣ ਬਾਕੀ ਥਾਂ ਤੁਣ ਚੰਗੇ ਆਗੇ ਬਾਕੀ ਚੁਵਾਈ ਹੋਈ ਵੀ ਹੈਗੀ 12 ਕ ਦਾ ਟਾਈਮ ਆਗਾ ਤੇ ਉਸ ਹਿਸਾਬ ਦੇ ਤੁਸੀਂ ਜੱਜਮੈਂਟ ਕਰ ਸਕਦੇ ਹੋ ਇਹਨਾਂ ਦੇ ਹਵਾਨਿਆਂ ਦੀ ਰੇਟ ਇਹਦਾ ਹੈਗਾ 25000 ਬਾਕੀ ਮੌਕੇ ਤੇ ਮਾਨਤਾਣ ਹੋ ਜਾਊਗਾ ਤੇ ਇੱਕ ਇਧਰ ਹੈਗੀ ਹੈਗੀ ਦੇਖ ਸਕਦੇ ਹੋ ਤੁਸੀਂ ਇਹ ਛੋਟੇ ਕਦ ਕੜ ਦੇ ਵਿੱਚ ਆ ਇਹ ਥੋੜਾ ਜਿਹਾ ਡਰਦੀ ਹੈਗੀ ਸਿੰਘ ਵੀ ਹੈਗੀ ਇਹਦੇ ਤੇ 10 ਲੀਟਰ ਦੁੱਧ ਦੇ ਦਾ ਤਿਆਰ ਹੈਗਾ ਥਾਂ ਲੇਵੇ ਦੀ ਸਾਫ ਆ ਇਹ ਇੱਕੋ ਜਿਹੀ ਥਾਣਾਂ ਆਂਗੀ ਤੇ ਬਾਕੀ ਚੁਵਾਈ ਦੋਵਾਂ ਦੀ ਹੋਈ ਵੀ ਤੁਹਾਨੂੰ ਦੱਸਿਆਗਾ ਕਿ 12 ਕ ਦਾ ਟਾਈਮ ਆ ਵੀਡੀਓ ਬਣਾਉਣ ਦਾ ਤੇ ਇਹਦੇ ਮਗਰ ਬੱਚਾ ਬੱਛਾ ਦਾ ਇੱਧਰ ਬੈਠਾ ਤੁਸੀਂ ਦੇਖ ਸਕਦੇ ਆ ਇਹਦਾ ਮੁੱਲ ਹੈਗਾ 20000 ਬਾਕੀ ਜਿਵੇਂ ਹੁਣ ਅੱਗੇ ਗਰਮੀਆਂ ਆ ਰਹੀਆਂ ਗਈਆਂ ਇੱਕ ਤਰ੍ਹਾਂ ਦੇ ਗਰਮੀਆਂ ਦੇ ਤੋਫੇ ਹੀ ਆ ਕਿਉਂਕਿ ਇਹਨਾਂ ਨੇ ਗਰਮੀ ਨਹੀਂ ਮਨਾਉਣੀ ਤੇ ਨਾ ਗਰਮੀ ਮਨਾਉਣਾ ਸਾਮ ਸੰਭਾਲ ਵੀ ਇਹਨਾਂ ਦੀ ਸੌਖੀ ਹੈਗੀ ਤੇ ਬਾਕੀ ਦੁੱਧ ਵੀ ਵਧੀਆ ਕੱਢੀ ਜਾਣੀਆਂ ਇਹ ਜਿਵੇਂ ਘਰੇ ਕਿਸੇ ਨੇ ਦੁੱਧ ਪੀਣ ਰੱਖਣੀਆਂ ਤਾਂ ਵੀ ਵਧੀਆ ਕਿਉਂਕਿ ਇਹਨਾਂ ਦੀ ਫੈਟ ਵੀ ਵਧੀਆ ਆਊਗੀ ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਇਹ ਡਿਟੇਲ ਸਾਰੀ ਆਪਾਂ ਹੀ ਲੈ ਰਹੇ ਹਾਂ ਕਿਉਂਕਿ ਬਾਈ ਘਰੇ ਹੈ ਨਹੀਂ ਸੀਗਾ ਤੇ ਆਪਾਂ ਫੋਨ ਤੇ ਡਿਟੇਲ ਲੈ ਕੇ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੀ ਇਹ ਸਾਰੀ ਜਾਣਕਾਰੀ ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਕੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਹੁਣ ਦਿਖਾਈ ਸੀ ਇਹਦਾ ਕੱਦ-ਕਾੜ ਬਹੁਤ ਆਗਾ ਵੇਲ-ਵੂਲ ਵੀ ਚੰਗੀ ਹੈ ਜੇ ਤੁਸੀਂ ਸੇਵਾ ਕਰ ਲੋਗੇ ਤਾਂ ਇਹ ਦੁੱਧ ਕਾਫੀ ਵੱਧ ਸਕਦੀ ਹੈਗੀ ਤੇ ਬਾਕੀ ਤੁਸੀਂ ਅਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ